ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਲਿਆਂਦੀ ਹੋਈ ਆ। ਅਸੀਂ ਤਾਂ ਪਿੰਡਾਂ ਵਾਲੇ ਆਂ, ਜੇ ਕੋਈ ਸਾਡੀ ਇੱਕ ਝੋਟੀ ਸੰਗਲ ਤੁੜਵਾ ਲਵੇ ਤੇ ਸਾਰਾ ਟੱਬਰ ਵਿਹੜੇ ਵਿੱਚ ਆ ਜਾਂਦਾ। ਸਾਡੇ ਤਾਂ 5-6 ਸਾਲਾਂ ਦੇ ਜਵਾਕ ਉਸ ਝੋਟੀ ਨੂੰ ਫੜਨ ਵਾਸਤੇ ਡਿੱਗ ਡਿੱਗ ਕੇ ਆਪਦੇ ਗੋਡੇ ਛਿਲਵਾ ਲੈਂਦੇ ਨੇ। ਭਾਵੇਂ ਮੀਂਹ ਪੈਂਦਾ ਹੋਵੇ, ਹਨੇਰੀ ਆਉਂਦੀ ਹੋਵੇ, ਅਸੀਂ ਘੱਟ ਖਾ ਲੈਂਦੇ ਆਂ, ਪਰ ਉਹਨਾਂ ਲਈ ਪੱਠੇ ਵੱਢਣਾ ਸਾਡਾ ਮੁੱਖ ਕੰਮ ਹੋਇਆ ਕਰਦਾ ਏ। ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਦਿਲ ਤੇ ਪੱਥਰ ਧਰ ਕੇ ਕਿਵੇਂ ਜ਼ਰੀਆਂ ਹੋਣਗੀਆਂ ਪੁੱਤਾਂ ਵਾਂਗ ਵਾਲੀਆਂ ਝੋਟੀਆਂ ਜੋ ਪਾਣੀ ਵਿੱਚ ਰੁੜ੍ਹੀਆਂ ਜਾਂਦੀਆਂ ਨੇ। ਦਾਤਾ, ਤੂੰ ਮਿਹਰ ਕਰੀਂ। ਸਾਨੂੰ ਤਾਂ ਚੜ੍ਹਦੇ ਪੰਜਾਬ ਲਈ ਅਤੇ ਲਹਿੰਦੇ ਪੰਜਾਬ ਲਈ। ਅੱਜ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕਰਤਾਰਪੁਰ ਸਾਹਿਬ ਦੇ ਅਸਥਾਨਾਂ ਦਾ ਦ੍ਰਿਸ਼ ਵੇਖਿਆ, ਸਾਡਾ ਕਾਲਜਾ ਮੂੰਹ ਨੂੰ ਆਉਂਦਾ, ਕਿਉਂਕਿ ਦੋਨਾਂ ਪੰਜਾਬਾਂ ਦੇ ਲਈ ਜਿਹੜੀਆਂ ਸਰਕਾਰਾਂ ਨੇ ਉਹ ਬੇਈਮਾਨ ਨੇ ਤੇ ਲੀਡਰ ਨੇ, ਉਹਨਾਂ ਦੇ ਇਰਾਦੇ ਠੀਕ ਨਹੀਂ, ਉਹ ਢਿੱਡੋਂ ਵੈਰੀ ਨੇ। ਸਾਜ਼ਿਸ਼ਾਂ ਦੀ ਬੋ ਆ ਰਹੀ ਏ। ਦਾਤਾ, ਤੂੰ ਭਲੀ ਕਰ, ਤੂੰ ਭਲੀ ਕਰ।